ਸਤਿ ਸ੍ਰੀ ਅਕਾਲ ਜੀ। ਹੁਣ ਕਰਦੇ ਹਾਂ ਆਪਾਂ ਸ਼ਰਟ ਦੀ ਕਟਿੰਗ। ਸੂਟ ਦੇ ਵਿੱਚ ਇੱਕ ਪ੍ਰੋਬਲਮ ਆ, ਦੇਖੋ ਜੀ, ਜੋ ਇਹਨਾਂ ਦੀ ਹਿੱਪ ਹੈਗੀ ਆ ਉਹ ਸਾਢੇ ਸਤਾਈ ਇੰਚ ਆ, ਜੋ ਕਿ ਪੂਰੀ ਦੇਖੋ ਇੱਥੇ ਤੱਕ ਆਪਣਾ ਸਾਢੇ ਸਤਾਈ ਇੰਚ ਆਪਣੀ ਹਿੱਪ ਬਣਦੀ ਆ ਔਰ ਐਕਸਟਰਾ ਮਾਰਜਨ ਆਪਣੇ ਕੋਲ ਬਿਲਕੁਲ ਵੀ ਨਹੀਂ ਹੈਗਾ, ਪਰ ਸੂਟ ਉਹਨਾਂ ਨੇ ਬਣਵਾਉਣਾ ਹੀ ਆ। ਚਲੋ ਆਪਾਂ ਕੋਈ ਇਸ ਦਾ ਸੋਲੂਸ਼ਨ ਕਰਦੇ ਆ। ਦੂਜੇ ਪਾਸੇ ਆ ਜੋ ਆਪਾਂ ਪੂਰੀ ਸਾਢੇ ਸਤਾਈ ਉੱਪਰ ਇੱਕ ਮਾਰਕ ਕਰ ਲੈਣਾ ਹੈ, ਇੰਨੀ ਆਪਣੀ ਹਿੱਪ ਆ। ਉਹ ਤੋਂ ਬਾਅਦ ਡੇਢ ਇੰਚ ਦਾ ਜੋ ਮਾਰਜਨ ਆ ਉਹ ਲੈ ਲੈਣਾ ਤੇ ਆ ਮੈਂ ਕੱਟ ਲਗਾ ਲਿਆ। ਤੇ ਪਹਿਲਾਂ ਆਪਾਂ ਇਹ ਵਾਲਾ ਪੀਸ ਲਗਾ ਲਾ ਲੈਂਦੇ ਆ, ਇੱਧਰਲੇ ਪਾਸੇ ਵਾਲਾ ਪੀਸ ਆਪਾਂ ਪੂਰਾ ਲਾ ਲੈਣਾ ਹੈ। ਹਾਂਜੀ, ਬੈਕ ਦਾ ਪੀਸ ਵੀ ਆਪਾਂ ਲਾ ਲਿਆ। ਇਹ ਆਪਾਂ ਜਿੰਨਾ ਵੀ ਆਪਣਾ ਘੇਰਾ ਉਹਦੇ ਵਿੱਚ ਤਿੰਨ ਇੰਚ ਮੈਂ ਪਲੱਸ ਕਰਕੇ ਲਾ ਲਿਆ ਇਹ ਵਾਲਾ ਪੀਸ, ਤੇ ਜੋ ਫਰੰਟ ਵਾਲਾ ਇਹ ਵੀ ਆਪਾਂ ਅਲੱਗ ਕਰ ਲਿਆ ਏ। ਹੁਣ ਦੇਖਦੇ ਹਾਂ ਆਪਾਂ ਕਿਸ ਢੰਗ ਨਾਲ ਇਹਨੂੰ ਬਣਾਉਂਦੇ ਆ। ਪਹਿਲਾਂ ਆਪਾਂ ਇਸ ਦੀਆਂ ਕਾਟਾਂ ਪਾ ਲੈਂਦੇ ਆ। ਹਾਂਜੀ, ਆਹ ਜੋੜ ਆ ਜੋ ਆਪਾਂ ਸਾਈਡ ਦੇ ਉੱਪਰ ਪਾ ਲਿਆ ਹੈ ਜੀ। ਜ਼ਿਆਦਾ ਕੱਪੜਾ ਨਹੀਂ ਲੈਣਾ ਹੈਗਾ ਜੋੜ ਦੇ ਵਿੱਚ, ਕਿਉਂਕਿ ਕੱਪੜਾ ਆਪਣੇ ਕੋਲ ਪਹਿਲਾਂ ਹੀ ਘੱਟ ਸੀਗਾ। ਸੋ ਆਪਾਂ ਥੋੜਾ ਕੱਪੜਾ ਲੈ ਕੇ ਆਹ ਵਾਲਾ ਜੋੜ ਪਾ ਲਿਆ। ਹੁਣ ਇਹ ਤੋਂ ਬਾਅਦ ਆਪਾਂ ਦੇਖਦੇ ਹਾਂ ਕਿ ਆਪਣੀ ਜੋ ਫਿਟਿੰਗ ਆ, ਸਿੱਧਾ ਪਾਸਾ ਕਰ ਲੈਂਦੇ ਆ ਆਪਾਂ ਸ਼ਰਟ ਦਾ। ਕਮਰ ਲਾਈਨ ਸੀਗੀ ਸਤਾਰਾਂ ਇੰਚ ਆਪਣੀ, ਹਿੱਪ ਹੈਗੀ ਆ ਜੀ ਸਾਢੇ ਸਤਾਈ ਇੰਚ, ਪੌਣੇ ਚੌਦਾਂ ਇੰਚ ਆਪਣਾ ਬਿਲਕੁਲ ਜੋੜ ਦੇ ਉੱਪਰ ਆ ਰਿਹਾ ਹੈ। ਸੋ ਜੇ ਤਾਂ ਆਪਣਾ ਜੋੜ ਦੇਖੋ ਜੀ ਇੱਥੇ ਆ ਜਾਂਦਾ, ਫਿਰ ਤਾਂ ਆਪਾਂ ਨੂੰ ਉੱਪਰ ਕੋਈ ਲੈਸ ਲਗਾਉਣੀ ਪੈਣੀ ਸੀ ਜਾਂ ਆਪਾਂ ਕੋਈ ਹੋਰ ਢੰਗ ਦੇਖਣਾ ਸੀਗਾ ਇਹਦਾ ਵੀ ਕੀ ਕਰਾਂਗੇ। ਪਰ ਆਪਣਾ ਬਿਲਕੁਲ ਪ੍ਰੋਪਰ ਸਾਢੇ ਸਤਾਈ ਦੇ ਉੱਪਰ ਇਹ ਵਾਲੀ ਸਿਲਾਈ ਆ ਗਈ ਆ। ਤਾਂ ਹੁਣ ਆਪਾਂ ਇਹਨੂੰ ਆਹ ਵਾਲੀ ਮੈਂ ਇਹਦੇ ਲਈ ਫਿਨਿਸ਼ਿੰਗ ਪੱਟੀ ਮੰਗਵਾਈ ਆ। ਆ ਦੇਖੋ ਜੀ, ਆਹ ਕਲਰ ਨਾਲ ਮੈਚ ਕਰਕੇ ਆਪਾਂ ਆਹ ਵਾਲੀ ਫਿਨਿਸ਼ਿੰਗ ਪੱਟੀ ਮੰਗਵਾਈ ਆ। ਸੋ ਆਪਾਂ ਇਹਦਾ ਯੂਜ਼ ਕਰਾਂਗੇ ਹੁਣ, ਤੇ ਤੁਹਾਨੂੰ ਸੂਟ ਪਹਿਲਾਂ ਆਪਾਂ ਲਾਈਨਿੰਗ ਅਟੈਚ ਕਰਕੇ ਫਿਰ ਤੁਹਾਨੂੰ ਦਿਖਾਉਂਦੇ ਆ ਆਪਾਂ ਇਸ ਨੂੰ ਕਿਸ ਢੰਗ ਨਾਲ ਯੂਜ਼ ਕਰਨਾ ਹੈ। ਹਾਂਜੀ, ਫਿਟਿੰਗ ਦੀ ਸਿਲਾਈ ਆ ਜੋ ਆਪਾਂ ਦੇਖੋ ਜੀ ਲਗਾ ਲਈ ਆ। ਉਹ ਤੋਂ ਬਾਅਦ ਜੋ ਆਪਣਾ ਪ੍ਰੋਪਰ ਆਪਣੀ ਦੇਖੋ ਸਿਲਾਈ ਬਿਲਕੁਲ ਜੋੜ ਦੇ ਉੱਪਰ ਆ ਗਈ ਆ। ਇਸ ਢੰਗ ਨਾਲ ਹੁਣ ਆਪਾਂ ਇਹਦੀ ਤਿਆਰੀ ਕਰਦੇ ਹਾਂ। ਹਾਂਜੀ, ਜੋ ਜੋੜ ਆਪਣਾ ਇੱਥੇ ਆ ਗਿਆ ਹੈ, ਇਹ ਤੋਂ ਬਾਅਦ ਆਪਾਂ ਹੁਣ ਜੋ ਫਿਨਿਸ਼ਿੰਗ ਪੱਟੀ ਆ ਇਹਦੀ ਤਿਆਰੀ ਕਰਦੇ ਹਾਂ।
ਇਸ ਢੰਗ ਨਾਲ ਜੀ ਇਹ ਵਾਲੀ ਆਪਣੇ ਆ ਜੋ ਜੋੜ ਆ ਵਿੱਚ ਆ ਜਾਊਗਾ। ਹਾਂਜੀ, ਸੂਟ ਆਪਣਾ ਬਣ ਕੇ ਰੈਡੀ ਹੈ ਜੀ। ਆਹ ਵਾਲੀ ਆ ਜੋ ਆਪਾਂ ਫਿਨਿਸ਼ਿੰਗ ਪੱਟੀ ਲਗਾਈ ਆ। ਹਾਂਜੀ, ਜੇ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। Thank you.